Pete Hegseth ਦੀਆਂ ਜਿਹੜੀਆਂ ਮੁਸ਼ਕਲਾਂ Signal App ਨੂੰ ਲੈ ਕੇ ਅ, ਹੋਰ ਵੀ ਜ਼ਿਆਦਾ ਵੱਧ ਸਕਦੀਆਂ। ਰੀਜ਼ਨ ਕੀ ਆ? ਐਸੋਸੀਏਟਿਡ ਪ੍ਰੈਸ ਉਹ ਆਪਣੇ ਸੋਰਸਿਸ ਦੇ ਆਧਾਰ ਦੇ ਉੱਤੇ ਇਹ ਰਿਪੋਰਟ ਕਰ ਰਹੀ ਆ, ਕਹਿੰਦੇ ਵੀ ਅ, ਜਿਹੜਾ ਆਫਿਸ ਸੈਟਅਪ ਕੀਤਾ ਸੀ ਅ, ਜਿਹੜੇ ਡਿਪਾਰਟਮੈਂਟ ਆਫ ਡਿਫੈਂਸ ਦੇ ਸਕੱਤਰ ਪੀਟ ਹੈਗਸੈਥ, ਉਹਨਾਂ ਨੇ ਕਹਿੰਦੇ ਅਨਸਿਕਿਉਰਡ ਇੰਟਰਨੈਟ ਲਾਈਨ ਜਿਹੜੀ ਆਪਣੇ ਆਫਿਸ ਦੇ ਵਿੱਚ ਲਾਈ ਸੀ, ਜਿਹੜੀ ਇਹਨਾਂ ਨੇ Signal App ਨੂੰ ਕਨੈਕਟ ਜਿਸ ਦੇ ਜ਼ਰੀਏ ਕੀਤਾ ਸੀਗਾ। ਅ, ਸੋ ਇਹ ਤੀਜੀ ਜਿਹੜੀ ਅਜਿਹੀ ਅ, ਅ, ਕਹਿ ਸਕਦੇ ਹਾਂ ਵੀ ਗੱਲ ਹੈਗਸੈਥ ਹੁਣਾਂ ਦੇ ਨਾਲ ਜਿਹੜੀ ਆ ਉਹ ਜੁੜ ਕੇ ਸਾਹਮਣੇ ਆਈ ਹੈਗੀ ਆ। IT industry ਦੇ ਵਿੱਚ ਅਜਿਹੀ ਇੰਟਰਨੈਟ ਲਾਈਨ ਨੂੰ ਡਰਟੀ ਇੰਟਰਨੈਟ ਲਾਈਨ ਦੇ ਤੌਰ ਦੇ ਉੱਤੇ ਅ, ਦੱਸਿਆ ਜਾਂਦਾ ਆ। ਅਨਕਲਾਸੀਫਾਈਡ ਐਪ ਸਿਗਨਲ ਦੀ ਵਰਤੋਂ ਅ, ਕੀਤੀ, ਜਿਸ ਦੇ ਵਿੱਚ ਯਮਨ 'ਚ ਅ, ਜਿਹੜੇ ਹਵਾਈ ਹਮਲੇ ਕਰਨੇ ਸੀ ਉਸ ਦੀ ਜਾਣਕਾਰੀ ਅ, ਚਲੀ ਗਈ ਸੀ, ਜਿਨ੍ਹਾਂ ਵਿੱਚ ਕੁਝ ਸਿਵਿਲੀਅਨ ਵੀ ਇਨਕਲੂਡਡ ਸੀ ਤੇ ਬਾਅਦ ਦੇ ਵਿੱਚ ਇਹ ਵੀ ਲੱਗਾ ਸੀਗਾ ਪਤਾ ਵੀ ਆਪਣੀ ਘਰਵਾਲੀ ਤੇ ਆਪਣੇ ਭਰਾ ਨੂੰ ਵੀ ਉਹਨਾਂ ਨੇ ਇੱਕ ਵੱਖਰੇ ਅ, ਅ, ਜਿਹੜੇ ਆ ਗਰੁੱਪ ਦੇ ਵਿੱਚ ਮੈਸੇਜ ਘੱਲਿਆ ਸੀਗਾ। ਸੋ ਡਿਪਾਰਟਮੈਂਟ ਆਫ ਡਿਫੈਂਸ the internet line ਨਾ ਸਿਕਿਉਰ ਹੋਣ ਨੂੰ ਲੈ ਕੇ ਇਹ ਇੱਕ ਹੁਣ ਨਵਾਂ ਜਿਹੜਾ ਖੁਲਾਸਾ ਆ ਉਹ ਸਾਹਮਣੇ ਆਇਆ ਆ। ਕਹਿੰਦੇ ਵੀ ਇਹਦੇ ਨਾਲ ਅ, ਚਲੋ ਉਹ ਵੱਖਰੀ ਗੱਲ ਆ ਵੀ ਹੈਕਿੰਗ ਨਹੀਂ ਹੋਈ, ਚੰਗੀ ਗੱਲ ਆ, ਪਰ ਕਹਿੰਦੇ ਵੀ ਤੁਸੀਂ ਐਕਸਪੋਜ਼ ਹੋ ਜਾਂਦੇ ਆ ਹੈਕਿੰਗ ਤੇ ਸਰਵੇਲੈਂਸ ਨੂੰ, ਜਿਹਦੇ ਨਾਲ ਤੀਜੇ ਮੁਲਕ ਜਾਂ ਦੁਸ਼ਮਣ ਮੁਲਕ ਆ ਉਹਨਾਂ ਨੂੰ ਮੌਕਾ ਮਿਲ ਜਾਂਦਾ ਆ ਡਿਪਾਰਟਮੈਂਟ ਆਫ ਡਿਫੈਂਸ ਦੀ ਅ, ਜਿਹੜੀ ਇੰਟਰਨੈਟ ਹਿਸਟਰੀ ਜਾਂ ਇੰਟਰਨੈਟ ਐਕਟੀਵਿਟੀ ਆ ਉਸ ਨੂੰ ਮੋਨੀਟਰ ਕਰਨ ਦੇ ਲਈ। ਸੋ ਸਿਗਨਲ ਗੇਟ ਦੇ ਵਿੱਚ ਇਹ ਇੱਕ ਹੁਣ ਨਵੀਂ ਜਿਹੜੀ ਲਾਈਨ ਆ ਅ, ਇਹ ਹੈਗਸੈਥ ਹੁਣਾਂ ਦੇ ਨਾਲ ਜੁੜ ਚੁੱਕੀ ਆ।